ਇੱਕ ਵਾਰੀ ਗੁਰੂ ਜੀ ਜਾ ਰਹੇ ਹਨ, ਪੰਜਾਬ ਨਗਰ ਹੈ, ਆਲਣਾ ਕਾਂ ਦਾ, ਉਹਦੇ ਵਿੱਚ ਦੋ ਬੱਚੇ ਜੋ ਧਰਮ ਸਿੰਘ ਜੀ ਨਾਲ ਸਨ, ਦਇਆ ਸਿੰਘ ਤੋਂ ਦੂਸਰਾ ਨੰਬਰ, ਤਿੰਨ ਪਿਆਰੇ ਤੇ ਸ਼ਹੀਦ ਹੋ ਚੁੱਕੇ ਸਨ, ਦੋ ਨਾਲ ਸਨ। ਕਹਿੰਦੇ ਆ ਕਾਂ ਦਾ ਬੱਚਾ ਜਿਹੜਾ ਇੱਧਰ ਨੂੰ ਦੇਖ ਰਿਹਾ, ਇਹਦੀ ਸਿਰੀ ਮਰੋੜ ਕੇ ਥੱਲੇ ਸੁੱਟ। ਧਰਮ ਸਿੰਘ ਜੀ ਨੇ ਸਿਰੀ ਮਰੋੜੀ, ਵਿੱਚੋਂ ਸਿੱਖ ਦੀ ਰੂਹ ਨਿਕਲ ਆਈ। ਇਹ ਕੌਣ ਹੈ? ਗੁਰੂ ਜੀ ਕਹਿੰਦੇ ਇਹਨੂੰ ਹੀ ਪੁੱਛ ਲਓ। ਉਹ ਕਹਿੰਦਾ ਗੁਰਮੁਖੋ ਖਾਲਸਾ ਜੀ, ਤੁਹਾਡੇ ਨਾਲ ਦਾ ਹੀ ਹਾਂ, ਪਛਾਣਿਆ? ਅਨੰਦਪੁਰ ਸਾਹਿਬ ਰਹਿੰਦਾ ਹੁੰਦਾ ਮੈਂ ਗੁਰੂ ਚਰਨਾਂ ਵਿੱਚ, ਤਾਂ ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਮੈਨੂੰ ਬਾਬਾ ਜੀ ਆਖੋ, ਬਾਬਾ ਜੀ ਸ਼ਬਦ ਚੰਗਾ ਲੱਗਾ ਹੋਣਾ। ਤੋ ਕਈ ਕਹਿੰਦੇ ਨੇ, ਕਈ ਨਹੀਂ ਆਖਦੇ, ਲੜ ਪੈਣਾ। ਸ਼ਿਕਾਇਤ ਮਹਾਰਾਜ ਕੋਲ ਗਈ, ਸੱਚੇ ਪਾਤਸ਼ਾਹ ਇਹ ਲੜਦਾ ਹੈ, ਇਹ ਕਹਿੰਦਾ ਮੈਨੂੰ ਬਾਬਾ ਜੀ ਆਖੋ। ਸ਼ੌਂਕ ਹੋਣਾ ਵੀ ਨਾ ਬਾਬਾ ਚੰਗਾ। ਗੁਰੂ ਜੀ ਕਹਿੰਦੇ ਕਿਉਂ ਭਾਈ ਲੜਦੇ ਹੋ, ਤੁਹਾਡਾ ਜ਼ੋਰ ਲੱਗਦਾ, ਕਹਿ ਦਿਆ ਕਰੋ, ਕੋਈ ਗੱਲ ਕਰਨੀ ਬਾਝੋਂ ਪਿਸਤ ਨਾ ਹੋਏ, ਗੱਲ ਕਰਨੀ ਤੇ ਮੁੱਕਦੀ ਹੈ, ਚੰਗੇ ਨਾਂ ਰਖਾ ਕੇ ਨਹੀਂ ਮੁੱਕਦੀ, ਭਾਵੇਂ ਰੱਬ ਜਿੱਡਾ ਰੱਖ ਦੋ ਕਿਸੇ ਦਾ, ਕੱਖ ਨਹੀਂ ਇਹਨਾਂ ਗੱਲਾਂ ਦੇ ਪੱਲੇ। ਤਾਂ ਇੱਕ ਇਹੋ ਜਿਹਾ ਗੁਰਮੁਖ ਉਹ ਕਹਿੰਦਾ ਕਾਂ ਵਾਂਗੂ ਕਹਿ ਕਹਿ ਕਰਦਾ, ਮੈਂ ਨਹੀਂ ਤੈਨੂੰ ਬਾਬਾ ਜੀ ਆਖਣਾ। ਤੋ ਮਰ ਕੇ ਕਾਂ ਦੀ ਚੂਨੇ ਪਿਆ, ਕਹਿੰਦਾ ਤੁਹਾਡੇ ਨਾਲ ਦਾ ਹੀ ਹੈ, ਆਹ ਗਲਤੀ ਮੇਰੇ ਕੋਲ ਹੋਈ। ਗਲਤੀਆਂ ਦੀ ਸਜ਼ਾ ਪਹਿਲਾਂ, ਬਾਕੀ ਜੋ ਸੇਵਾ ਤਪੱਸਿਆ ਹੁੰਦੀ ਉਹਦਾ ਪੁੰਨ ਫਲ ਬਾਅਦ ਵਿੱਚ ਮਿਲਦਾ ਹੁੰਦਾ।